ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਇੱਕ ਨਵਾਂ ਗੀਤ ਲੈ ਕੇ। ਇਹ ਵੀ ਗੀਤ ਜਿਹੜਾ ਆ ਅਸੀਂ ਵਿਆਹ ਸ਼ਾਦੀ ਦੇ ਵਿੱਚ ਕਿਤੇ ਵੀ ਖੁਸ਼ੀ ਦੇ ਮੌਕੇ ਤੇ ਗਾ ਸਕਦੇ ਹਾਂ। ਤੇ ਸਾਡਾ ਗੀਤ ਸੁਣ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਸ਼ੁਰੂ ਕਰਦੇ ਹਾਂ ਅਸੀਂ ਆਪਣਾ ਅੱਜ ਦਾ ਨਵਾਂ ਗੀਤ। ਅੱਸੀਆਂ ਕੁ ਗਜ਼ਾਂ ਦਾ ਮੈਂ ਘੱਗਰਾ ਸਮਾਇਆ, ਰੰਗ ਕੋਈ ਸੂਹਾ ਜਿਹਾ ਰੰਗ, ਵੇ ਲਲਾਰੀਆ, ਰੰਗ ਕੋਈ ਸੂਹਾ ਜਿਹਾ ਰੰਗ।
ਅੱਸੀਆਂ ਕੁ ਗਜ਼ਾਂ ਦਾ ਮੈਂ ਘੱਗਰਾ ਸਮਾਇਆ, ਰੰਗ ਕੋਈ ਸੂਹਾ ਜਿਹਾ ਰੰਗ, ਵੇ ਲਲਾਰੀਆ, ਰੰਗ ਕੋਈ ਸੂਹਾ ਜਿਹਾ ਰੰਗ।
ਅੱਸੀਆਂ ਕੁ ਗਜ਼ਾਂ ਦਾ ਮੈਂ ਘੱਗਰਾ ਸਮਾਇਆ, ਰੰਗ ਕੋਈ ਸੂਹਾ ਜਿਹਾ ਰੰਗ, ਵੇ ਲਲਾਰੀਆ, ਰੰਗ ਕੋਈ ਸੂਹਾ ਜਿਹਾ ਰੰਗ।
ਅੱਸੀਆਂ ਕੁ ਗਜ਼ਾਂ ਦਾ ਮੈਂ ਘੱਗਰਾ ਸਮਾਇਆ, ਰੰਗ ਕੋਈ ਸੂਹਾ ਜਿਹਾ ਰੰਗ, ਵੇ ਲਲਾਰੀਆ, ਰੰਗ ਕੋਈ ਸੂਹਾ ਜਿਹਾ ਰੰਗ।
ਪਾ ਘੱਗਰਾ ਮੈਂ ਚਾਵਾਂ ਨਾਲ ਬਹਿਨੀ ਆਂ, ਉਹ ਵੀ ਮੇਰੇ ਹੋ ਗਿਆ ਤੰਗ, ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਤੰਗ।
ਪਾ ਘੱਗਰਾ ਮੈਂ ਚਾਵਾਂ ਨਾਲ ਬਹਿਨੀ ਆਂ, ਉਹ ਵੀ ਮੇਰੇ ਹੋ ਗਿਆ ਤੰਗ, ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਤੰਗ।
ਪਾ ਘੱਗਰਾ ਮੈਂ ਸੱਸੂ ਵਿਹੜੇ ਜਾਨੀ ਆਂ, ਸੱਸੂ ਦੇ ਕਲੇਜੇ ਵਿੱਚ ਸੱਲ, ਵੇ ਲਲਾਰੀਆ, ਸੱਸੂ ਦੇ ਕਲੇਜੇ ਵਿੱਚ ਸੱਲ।
ਪਾ ਘੱਗਰਾ ਮੈਂ ਸੱਸੂ ਵਿਹੜੇ ਜਾਂਦੀ ਆਂ, ਸੱਸੂ ਦੇ ਕਲੇਜੇ ਵਿੱਚ ਸੱਲ, ਵੇ ਲਲਾਰੀਆ, ਸੱਸੂ ਦੇ ਕਲੇਜੇ ਵਿੱਚ ਸੱਲ।
ਪਾ ਘੱਗਰਾ ਮੈਂ ਆਪਣੀ ਮਾਈ ਵੱਲ ਜਾਨੀ ਆਂ, ਮਾਈ ਦੇ ਕਲੇਜੇ ਵਿੱਚ ਠੰਡ, ਵੇ ਲਲਾਰੀਆ, ਮਾਈ ਦੇ ਕਲੇਜੇ ਵਿੱਚ ਠੰਡ।
ਪਾ ਘੱਗਰਾ ਮੈਂ ਮਾਈ ਵੱਲ ਜਾਨੀ ਆਂ, ਮਾਈ ਦੇ ਕਲੇਜੇ ਵਿੱਚ ਠੰਡ, ਵੇ ਲਲਾਰੀਆ, ਮਾਈ ਦੇ ਕਲੇਜੇ ਵਿੱਚ ਠੰਡ।
ਪਾ ਘੱਗਰਾ ਮੈਂ ਹੱਟੀ ਵੱਲ ਜਾਨੀ ਆਂ, ਬਾਣੀਏ ਤਾਂ ਰਹਿ ਗਏ ਦੰਗ, ਵੇ ਲਲਾਰੀਆ, ਬਾਣੀਏ ਤਾਂ ਰਹਿ ਗਏ ਦੰਗ।
ਪਾ ਘੱਗਰਾ ਮੈਂ ਹੱਟੀ ਵੱਲ ਜਾਨੀ ਆਂ, ਬਾਣੀਏ ਤਾਂ ਰਹਿ ਗਏ ਦੰਗ, ਵੇ ਲਲਾਰੀਆ, ਬਾਣੀਏ ਤਾਂ ਰਹਿ ਗਏ ਦੰਗ।
ਪਾ ਘੱਗਰਾ ਮੈਂ ਹੱਟੀ ਉੱਤੇ ਜਾਨੀ ਆਂ, ਬਾਣੀਏ ਤਾਂ ਰਹਿ ਗਏ ਦੰਗ। ਵੇ ਲਲਾਰੀਆ, ਬਾਣੀਏ ਤਾਂ ਰਹਿ ਗਏ ਦੰਗ।
ਪਾ ਘੱਗਰਾ ਮੈਂ ਹੱਟੀ ਵੱਲ ਜਾਨੀ ਆਂ, ਬਾਣੀਏ ਤਾਂ ਰਹਿ ਗਏ ਦੰਗ। ਵੇ ਲਲਾਰੀਆ, ਬਾਣੀਏ ਤਾਂ ਰਹਿ ਗਏ ਦੰਗ।
ਪਾ ਘੱਗਰਾ ਮੈਂ ਕੋਠੇ ਉੱਤੇ ਜਾਨੀ ਆਂ, ਹਿੱਲ ਗਈ ਬਨੇਰੇ ਵਾਲੀ ਕੰਧ। ਵੇ ਲਲਾਰੀਆ, ਹਿੱਲ ਗਈ ਬਨੇਰੇ ਵਾਲੀ ਕੰਧ।
ਪਾ ਘੱਗਰਾ ਮੈਂ ਕੋਠੇ ਉੱਤੇ ਜਾਨੀ ਆਂ, ਹਿੱਲ ਗਈ ਬਨੇਰੇ ਵਾਲੀ ਕੰਧ। ਵੇ ਲਲਾਰੀਆ, ਹਿੱਲ ਗਈ ਬਨੇਰੇ ਵਾਲੀ ਕੰਧ।
ਪਾ ਘੱਗਰਾ ਮੈਂ ਕੋਠੇ ਉੱਤੇ ਜਾਨੀ ਆਂ, ਹਿੱਲ ਗਈ ਬਨੇਰੇ ਵਾਲੀ ਕੰਧ। ਵੇ ਲਲਾਰੀਆ, ਹਿੱਲ ਗਈ ਬਨੇਰੇ ਵਾਲੀ ਕੰਧ।
ਪਾ ਘੱਗਰਾ ਮੈਂ ਕੋਠੇ ਉੱਤੇ ਜਾਨੀ ਆਂ, ਹਿੱਲ ਗਈ ਬਨੇਰੇ ਵਾਲੀ ਕੰਧ। ਵੇ ਲਲਾਰੀਆ, ਹਿੱਲ ਗਈ ਬਨੇਰੇ ਵਾਲੀ ਕੰਧ।
ਪਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾਹ ਲਈ ਸੰਨ੍ਹ। ਵੇ ਲਲਾਰੀਆ, ਚੋਰਾਂ ਨੇ ਲਾਹ ਲਈ ਸੰਨ੍ਹ।
ਪਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾਹ ਲਈ ਸੰਨ੍ਹ। ਵੇ ਲਲਾਰੀਆ, ਚੋਰਾਂ ਨੇ ਲਾਹ ਲਈ ਸੰਨ੍ਹ।
ਪਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾਹ ਲਈ ਸੰਨ੍ਹ। ਵੇ ਲਲਾਰੀਆ, ਚੋਰਾਂ ਨੇ ਲਾਹ ਲਈ ਸੰਨ੍ਹ।
ਪਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾਹ ਲਈ ਸੰਨ੍ਹ। ਵੇ ਲਲਾਰੀਆ, ਚੋਰਾਂ ਨੇ ਲਾਹ ਲਈ ਸੰਨ੍ਹ।
ਚੋਰ ਤਾਂ ਚੋਰ ਮੇਰਾ ਸਾਰਾ ਕੁਝ ਛੱਡ ਗਏ, ਸੱਸੂ ਦੀ ਕੋਠੀ ਲੈ ਗਏ ਭੰਨ। ਵੇ ਲਲਾਰੀਆ, ਸੱਸੂ ਦੀ ਕੋਠੀ ਲੈ ਗਏ ਭੰਨ।
ਚੋਰ ਤਾਂ ਚੋਰ ਮੇਰਾ ਸਾਰਾ ਕੁਝ ਛੱਡ ਗਏ, ਸੱਸੂ ਦੀ ਕੋਠੀ ਲੈ ਗਏ ਭੰਨ। ਵੇ ਲਲਾਰੀਆ, ਸੱਸੂ ਦੀ ਕੋਠੀ ਲੈ ਗਏ ਭੰਨ।
ਚੋਰ ਤਾਂ ਚੋਰ ਮੇਰਾ ਸਾਰਾ ਕੁਝ ਛੱਡ ਗਏ, ਸੱਸੂ ਦੀ ਕੋਠੀ ਲੈ ਗਏ ਭੰਨ। ਵੇ ਲਲਾਰੀਆ, ਸੱਸੂ ਦੀ ਕੋਠੀ ਲੈ ਗਏ ਭੰਨ।
ਚੋਰ ਤਾਂ ਚੋਰ ਮੇਰਾ ਸਾਰਾ ਕੁਝ ਛੱਡ ਗਏ, ਸੱਸੂ ਦੀ ਕੋਠੀ ਲੈ ਗਏ ਭੰਨ। ਵੇ ਲਲਾਰੀਆ, ਸੱਸੂ ਦੀ ਕੋਠੀ ਲੈ ਗਏ ਭੰਨ।
ਅੱਸੀਆਂ ਕੁ ਗਜ਼ਾਂ ਦਾ ਮੈਂ ਘੱਗਰਾ ਬਣਾਇਆ, ਉਹ ਵੀ ਮੇਰੇ ਹੋ ਗਿਆ ਤੰਗ। ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਤੰਗ।
ਅੱਸੀਆਂ ਕੁ ਗਜ਼ਾਂ ਦਾ ਮੈਂ ਘੱਗਰਾ ਸਮਾਇਆ, ਉਹ ਵੀ ਮੇਰੇ ਹੋ ਗਿਆ ਤੰਗ। ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਤੰਗ।